ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮਟਰੀ ਬਣਾਉਣ ਲੱਗੇ ਬਿਲਕੁਲ ਸੌਖੇ ਤਰੀਕੇ ਨਾਲ। ਇਹ ਲਿਆ ਥੋੜ੍ਹਾ ਜਿਹਾ ਆਪਾਂ ਰਿਫਾਈਂਡ, ਇਹ ਲਈ ਅਜਵੈਣ ਤੇ ਇਹਦੇ ਵਿੱਚ ਹੈਗਾ ਨਮਕ ਤੇ ਕਾਲੀ ਮਿਰਚ। ਦੋ ਕੌਲੀਆਂ ਮੈਦੇ ਦੀਆਂ ਲਈਆਂ ਮੈਂ ਤੇ ਇਹਨੂੰ ਆਪਾਂ ਛਾਣ ਲੈਂਦੇ ਆ। ਤੇ ਛਾਣ ਕੇ ਤੇ ਜਿਹੜਾ ਆਪਾਂ ਅਗਲਾ ਕੰਮ ਕਰਦੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਤਰੀਕਾ ਆਪਾਂ ਸੌਖਾ ਹੀ ਦੱਸਣਾ ਆ, ਸਮਾਨ ਵੀ ਜ਼ਿਆਦਾ ਨਹੀਂ ਚਾਹੀਦਾ ਇਹਦੇ ਲਈ। ਤੇ ਸੌਖੇ ਜਿਹੇ ਤਰੀਕੇ ਦੇ ਨਾਲ ਆਪਾਂ ਮਟਰੀ ਜਿਹੜੀ ਘਰੇ ਬਣਾ ਕੇ ਤਿਆਰ ਕਰਨੀ ਹੈ ਜੀ। ਤੇ ਮੈਦੇ ਨੂੰ ਆਪਾਂ ਪਹਿਲਾਂ ਛਾਣ ਲਿਆ ਚੰਗੀ ਤਰ੍ਹਾਂ, ਤਾਂ ਕਿ ਇਹਦੇ ਵਿੱਚ ਹੋਵੇ ਨਾ ਕੁਛ, ਸਾਫ਼ ਕਰ ਲੈਣਾ ਚਾਹੀਦਾ ਆ। ਤੇ ਹੁਣ ਇਹਦੇ ਵਿੱਚ ਆਪਾਂ ਪਾਉਂਦੇ ਆ ਜੀ ਅਜਵੈਣ, ਥੋੜ੍ਹੀ ਜਿਹੀ ਮਸਲ ਲੈਂਦੇ ਹੱਥ ਤੇ। ਤੇ ਅਜਵੈਣ ਪਾ ਕੇ ਤੇ ਇਹਦੇ ਵਿੱਚ ਆਪਾਂ ਪਾਣੇ ਕਾਲੀ ਮਿਰਚ ਤੇ ਲੂਣ, ਨਮਕ ਜਿਹੜਾ ਆ। ਤੇ ਦੇਖ ਲਓ ਜੀ, ਨਮਕ ਵੀ ਹੈਗਾ, ਕਾਲੀ ਮਿਰਚ ਵੀ ਹੈਗੀ। ਮੈਨੂੰ ਕਮੈਂਟ ਆ ਜਾਂਦੇ ਮਿੱਠਾ ਨਹੀਂ ਪਾਇਆ, ਲੂਣ ਨਹੀਂ ਪਾਇਆ। ਪਾਉਂਦੀ ਸਾਰਾ ਕੁਛ ਹੀ ਹੁੰਦੀ ਆ ਮੈਂ, ਕਿਸੇ ਵੇਲੇ ਮੇਰੇ ਕੋਲੋਂ ਵੀਡੀਓ ਸਕਿੱਪ ਹੋ ਜਾਂਦੀ ਆ ਤੇ ਤਾਂ ਕਰਕੇ ਰਹਿ ਜਾਂਦਾ ਆ। ਤੇ ਮਿਕਸ ਕਰ ਲਿਆ। ਹੁਣ ਇਹਦੇ ਵਿੱਚ ਆਪਾਂ ਜਿਹੜਾ ਰਿਫਾਈਂਡ ਲਿਆ ਆ ਆਪਾਂ, ਉਹਦੇ ਆਪਾਂ ਪਾ ਲੈਂਦੇ ਆ 4-5 ਕੁ ਚਮਚੇ। ਰਲਾ ਕੇ ਦੇਖ ਲਾਂਗੇ, ਲੋੜ ਲੱਗੀ ਤਾਂ ਆਪਾਂ ਹੋਰ ਪਾ ਲਾਂਗੇ, ਕਿਉਂਕਿ ਭਰ ਕੇ ਨਹੀਂ ਚਮਚਾ ਪਾਉਂਦੀ ਮੈਂ। ਤੇ ਆਪਾਂ ਜਿਹੜੇ ਇਹਦੇ 4 ਚਮਚੇ ਪਹਿਲਾਂ ਪਾ ਲਏ ਆ ਤੇ ਹੁਣ ਇਹਨੂੰ ਆਪਾਂ ਪਹਿਲਾਂ ਰਲਾ ਲੈਂਦੇ ਆ ਤੇ ਰਲਾ ਕੇ ਦੇਖ ਲੈਂਦੇ ਆ, ਲੋੜ ਲੱਗੀ ਤਾਂ ਆਪਾਂ ਥੋੜ੍ਹੇ ਜਿਹੇ ਹੋਰ ਪਾ ਲਵਾਂਗੇ। ਵੀਡੀਓ ਤੁਹਾਨੂੰ ਪਤਾ ਹੀ ਆ ਵੀ ਮੈਂ ਬਿਲਕੁਲ ਸੌਖੇ ਤਰੀਕੇ ਨਾਲ ਬਣਾਉਣੀ ਹੁੰਦੀ ਆ ਤੇ ਜ਼ਿਆਦਾ ਆਪਾਂ ਇਹਦੇ ਵਿੱਚ ਇੱਧਰ ਦੇ ਤਾਮਝਾਮ ਬਹੁਤੇ ਨਹੀਂ ਕਰੀਦੇ। 3 ਚਮਚੇ ਆਪਾਂ ਹੋਰ ਪਾਤੇ ਆ, 4 ਪਹਿਲਾਂ ਪਾਏ, 3 ਹੋਰ ਪਾਏ ਤੇ ਆ। ਤੇ ਭਰ ਕੇ ਤਾਂ ਇਹ 4 ਚਮਚੇ ਹੀ ਹੋਣੇ ਆ, ਕਿਉਂਕਿ ਚਮਚਾ ਭਰਿਆ ਨਹੀਂ ਹੈਗਾ। ਇਸ ਕਰਕੇ ਆਪਾਂ ਜਿਹੜੇ 7 ਵਾਰੀ 7 ਚਮਚੇ ਪਾਏ ਆ, ਇਹ ਭਰੇ ਨਹੀਂ ਸੀ, ਭਰ ਕੇ ਫੁੱਲ ਇਹਦੇ 4 ਚਮਚੇ ਹੋਣੇ ਆ। ਤੇ ਇਹਨੂੰ ਆਪਾਂ ਮਿਕਸ ਕਰਨਾ ਚੰਗੀ ਤਰ੍ਹਾਂ, ਪੂਰੇ ਮੈਦੇ ਨੂੰ ਜਿਹੜਾ ਆਪਾਂ ਰਿਫਾਈਂਡ ਪਾਇਆ ਨਾ, ਇਹ ਪੂਰੇ ਮੈਦੇ ਨੂੰ ਲੱਗਣਾ ਚਾਹੀਦਾ ਚੰਗੀ ਤਰ੍ਹਾਂ। ਤੇ ਇੱਦਾਂ ਆਪਾਂ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਇਹਨੂੰ ਮਸਲ ਲੈਂਦੇ ਆ, ਤਾਂ ਕਿ ਸਾਰੇ ਮੈਦੇ ਨੂੰ ਜਿਹੜਾ ਆ ਨਮਕ ਵੀ ਆ, ਮਿਰਚ ਵੀ ਆ, ਜੋ ਵੀ ਪਾਇਆ ਆਪਾਂ, ਸਾਰਾ ਮੈਦਾ ਇੱਕ ਤਰ੍ਹਾਂ ਹੋ ਜਵੇ। ਤੇ ਇੱਦਾਂ ਮਿਕਸ ਕਰਨਾ ਹੱਥਾਂ ਦੋਨਾਂ ਦੇ ਨਾਲ। ਤੇ ਹੁਣ ਇਹਦੀ ਇੱਦਾਂ ਜਿਹੜੀ ਘੁੱਟ ਕੇ ਇੱਕ ਮੁੱਠ ਜਿਹੀ ਬਣਾ ਕੇ ਦੇਖਣੀ, ਦੇਖੋ ਇੱਦਾਂ ਬਣਦੀ ਆ। ਤੇ ਹੁਣ ਆਪਾਂ ਪਾਣੀ ਜਿਹੜਾ ਆ, ਇਹਦਾ ਕੋਈ ਨਾਪ ਨਹੀਂਗਾ, ਤੇ ਆਪਾਂ ਇੱਕੋ ਵਾਰੀ ਪਾਣੀ ਨਹੀਂ ਪਾਣਾ, ਹੱਥ ਤੇ ਇੱਦਾਂ ਪਾ ਪਾ ਕੇ ਥੋੜ੍ਹਾ ਥੋੜ੍ਹਾ ਪਾਣੀ ਪਾਉਣਾ, ਤਾਂ ਹੀ ਆਪਣਾ ਜਿਹੜਾ ਮੈਦਾ ਮਟਰੀ ਵਾਸਤੇ ਵਧੀਆ ਤਿਆਰ ਹੋਊਗਾ। ਜੇ ਆਪਾਂ ਇੱਕੋ ਵਾਰੀ ਪਾਣੀ ਪਾ ਲਿਆ, ਇੱਕ ਜਗ੍ਹਾ ਉਹ ਪਤਲਾ ਹੋ ਜਾਣਾ, ਦੂਜੀ ਜਗ੍ਹਾ ਸਖਤ ਰਹਿ ਜਾਣਾ। ਇਸ ਕਰਕੇ ਆਪਾਂ ਇੱਦਾਂ ਨਹੀਂ ਪਾਣੀ ਪਾਉਣਾ, ਇੱਦਾਂ ਹੀ ਹੱਥ ਦੇ ਉੱਤੇ ਪਾਣੀ ਥੋੜ੍ਹਾ ਥੋੜ੍ਹਾ ਪਾ ਕੇ ਤੇ ਇਹਨੂੰ ਰਲਾਉਂਦੇ ਰਹਿਣਾ। ਇਹਦਾ ਗੁੰਨਣ ਦਾ ਤਰੀਕਾ ਜਿਹੜਾ ਹੁੰਦਾ ਨਾ, ਮੈਦਾ ਤਿਆਰ ਕਰਨ ਦਾ, ਜਿਹੜਾ ਆਟਾ ਆਪਾਂ ਤਿਆਰ ਕਰਨਾ ਆ, ਇਹਦਾ ਤਰੀਕਾ ਜਿਹੜਾ ਵਧੀਆ ਹੋਣਾ ਚਾਹੀਦਾ, ਤਾਂ ਮਟਰੀ ਆਪਣੇ ਆਪ ਵਧੀਆ ਜਿਹੜੀ ਬਣ ਜਾਂਦੀ ਆ। ਤੇ ਇੱਦਾਂ ਆਪਾਂ ਪਾਣੀ ਹੱਥ ਦੇ ਉੱਤੇ ਪਾਈ ਜਾਣਾ ਤੇ ਇਹਨੂੰ ਆਪਾਂ ਰਲਾਈ ਜਾਣਾ ਆ।
ਤੇ ਆਟਾ ਤਿਆਰ ਵਧੀਆ ਹੋਊਗਾ ਤਾਂ ਮਟਰੀ ਤੁਹਾਡੀ ਆਪਣੇ ਆਪ ਵਧੀਆ ਤਿਆਰ ਹੋ ਜਾਣੀ ਆ। ਇੱਕ ਵਾਰੀ ਪਾਣੀ ਬਿਲਕੁਲ ਨਹੀਂ ਪਾਉਣਾ ਭਾਂਡੇ ਦੇ ਨਾਲ, ਪਾਣੀ ਸਿੱਧਾ ਇਹਦੇ ਵਿੱਚ ਐਦਾਂ ਪਾਉਣਾ ਨਹੀਂਗਾ, ਨਹੀਂ ਤਾਂ ਤੁਹਾਡਾ ਆਟਾ ਜਿਹੜਾ ਖਰਾਬ ਹੋ ਜਾਊਗਾ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਗੁੰਨਣਾ ਆ, ਚੰਗੀ ਤਰ੍ਹਾਂ। ਜੇ ਆਪਾਂ ਵੀਡੀਓ ਤਿਆਰ ਕਰਾਂਗੇ, ਵੀਡੀਓ ਬਹੁਤ ਹੀ ਲੰਬੀ ਹੋ ਜਾਂਦੀ। ਤੁਹਾਨੂੰ ਮੈਂ ਹਰ ਵੀਡੀਓ 'ਚ ਇਹੀ ਦੱਸਦੀ ਹੁੰਦੀ ਵੀ ਵੀਡੀਓ ਮੈਂ ਛੋਟੀ ਰੱਖਦੀ ਹੁੰਦੀ ਆ, ਕਿਉਂਕਿ ਇੰਨੀ ਜਲਦੀ ਤਾਂ ਕੋਈ ਚੀਜ਼ ਬਣਦੀ ਨਹੀਂ ਹੈਗੀ ਤੇ ਟਾਈਮ ਜ਼ਿਆਦਾ ਲੱਗਦਾ ਆ, ਪਰ ਵੀਡੀਓ ਆਪਾਂ ਨੂੰ ਛੋਟੀ ਬਣਾਉਣੀ ਪੈਂਦੀ ਆ। ਹੁਣ ਆਪਾਂ ਆਟਾ ਗੁੰਨਾਂਗੇ, ਘੱਟੋ ਘੱਟ 5-7 ਮਿੰਟ ਤਾਂ ਆਟੇ ਨੂੰ 10 ਮਿੰਟ ਲੱਗ ਜਾਣੇ ਆ, ਜਦੋਂ ਆਪਾਂ ਮਟਰੀ ਲਈ ਆਟਾ ਤਿਆਰ ਕਰਨਾ ਚੰਗੀ ਤਰ੍ਹਾਂ। ਬਸ ਐਦਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਆਟੇ ਨੂੰ ਮਲੀ ਜਾਣਾ, ਫਿਰ ਗੁੰਨ ਕੇ ਸਾਰਾ ਚੰਗੀ ਤਰ੍ਹਾਂ ਫਿਰ ਮੈਂ ਤੁਹਾਨੂੰ ਦਿਖਾਲਦੀ ਹਾਂ ਜੀ। ਤੇ ਇਦਾਂ ਹੀ ਆਪਾਂ ਦੇਖੋ ਸਾਰਾ ਜਿੰਨਾ ਵੀ ਪਾਣੀ ਪਾਇਆ ਆਪਾਂ ਹੱਥ ਤੇ ਪਾ ਪਾ ਕੇ ਪਾਇਆ। ਥੋੜਾ ਜਿਹਾ ਆਪਾਂ ਹੋਰ ਪਾਣੀ ਇਹਦੇ ਵਿੱਚ ਪਾਵਾਂਗੇ, ਬਸ ਹੱਥ ਦੇ ਉੱਤੇ ਪਾ ਕੇ ਆਪਾਂ ਪਾਉਣਾ, ਜ਼ਿਆਦਾ ਪਤਲਾ ਨਹੀਂ ਆਟੇ ਨੂੰ ਕਰਨਾ, ਸਖਤ ਜਿਹਾ ਇਹਨੂੰ ਗੁੰਨਣਾ ਆ। ਜਿਹੜਾ ਮੈਦਾ ਨਾ ਸਖਤ ਜਿਹਾ ਰੱਖਣਾ ਆਪਾਂ, ਤੇ ਪਤਲਾ ਨਹੀਂ ਕਰਨਾ, ਨਹੀਂ ਮਟਰੀ ਵਧੀਆ ਨਹੀਂ ਬਣੂਗੀ ਆਪਣੀ। ਤੇ ਐਦਾਂ ਦੇਖੋ ਤੋੜ ਤੋੜ ਕੇ ਮੈਂ ਉਹਨੂੰ ਜਿਹੜਾ ਆ ਰਲਾਨੀ ਆ। ਐਦਾਂ ਆਟੇ ਨੂੰ ਚੰਗੀ ਤਰ੍ਹਾਂ ਆਪਾਂ ਐਦਾਂ ਤੋੜ ਤੋੜ ਕੇ ਜਿਹੜਾ ਆ ਐਨ ਇੱਕੋ ਜਿਹਾ ਇੱਕ ਜਾਨ ਇਹਨੂੰ ਕਰਨਾ ਹੈ ਪੂਰੇ ਮੈਦੇ ਨੂੰ, ਫਿਰ ਮਟਰੀ ਆਪਣੀ ਸੋਹਣੀ ਬਣੂਗੀ। ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਹਰ ਵਾਰ ਦੀ ਤਰ੍ਹਾਂ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਮੈਨੂੰ ਦੱਸ ਦਿਆ ਕਰੋ ਵੀਡੀਓ ਮੇਰੀ ਕਿੱਦਾਂ ਦੀ ਲੱਗੀ ਆ। ਨਵੇਂ ਵੀਵਰ ਜਿਹੜੇ ਜੁੜਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਸਪੋਰਟ ਕਰੋ ਜੀ ਮੇਰੇ ਚੈਨਲ ਨੂੰ। ਦੇਖੋ ਕਿੰਨੀ ਮਿਹਨਤ ਕਰਦੀ ਆ ਮੈਂ ਆਪਣੇ ਵੱਲੋਂ, ਬਹੁਤ ਵਧੀਆ ਹਰ ਇੱਕ ਜਿਹੜੀ ਰੈਸਪੀ ਤਿਆਰ ਕਰਕੇ ਤੁਹਾਡੇ ਅੱਗੇ ਲਿਆਉਣੀ ਆ। ਬਾਕੀ ਪਤਾ ਨਹੀਂ ਤੁਹਾਨੂੰ ਚੰਗੀ ਲੱਗਦੀ ਜਾਂ ਮਾੜੀ ਲੱਗਦੀ, ਆਪਣੇ ਵੱਲੋਂ ਮੈਂ ਵਧੀਆ ਬਣਾਉਣੀ ਆ। ਤੇ ਦੇਖੋ ਐਦਾਂ ਦਾ ਆਪਾਂ ਜਿਹੜਾ ਆਟਾ, ਇਹਦੇ ਵਿੱਚ ਕਰੈਕਸ ਨਹੀਂ ਹੋਣੇ ਚਾਹੀਦੇ। ਤੇ ਕਾਫੀ ਆਪਾਂ 10 ਮਿੰਟ ਲਾ ਕੇ ਆਟਾ ਜਿਹੜਾ ਗੁੰਨਿਆ ਚੰਗੀ ਤਰ੍ਹਾਂ। ਹੁਣ ਇਹਨੂੰ ਆਪਾਂ ਦੋ ਹਿੱਸਿਆਂ 'ਚ ਕਰ ਲੈਂਦੇ ਆ, ਤੇ ਅੱਧਾ ਕੁ ਆਟਾ ਆਪਾਂ ਜਿਹੜਾ ਮੈਦਾ ਹੈ ਇਹਨੂੰ ਢੱਕ ਦੇਣਾ ਆ, ਤੇ ਅੱਧਾ ਕੁ ਜਿਹੜਾ ਆ ਇਹਦੇ ਆਪਾਂ ਜਿੱਦਾਂ ਰੋਟੀ ਲਈ ਪੇੜੇ ਕਰਦੇ ਆ ਨਾ, ਉੱਦਾਂ ਆਪਾਂ ਇਹਦੇ ਪੇੜੇ ਕਰ ਲੈਂਦੇ ਆ, ਥੋੜ੍ਹੇ ਥੋੜ੍ਹੇ ਇਹਦੇ ਪੋਰਸ਼ਨ ਤੋੜ ਲੈਂਦੇ ਆ। ਤਰੀਕਾ ਸੌਖਾ ਹੀ ਆ, ਬਸ ਇਹੀ ਆ ਵੀ ਜਿਹੜਾ ਆ ਪਹਿਲਾਂ ਆਪਾਂ ਤੇਲ ਪਾਇਆ, ਉਹਦੇ ਵਿੱਚ ਰਿਫਾਈਂਡ ਪਾਇਆ, ਉਹਨੂੰ ਚੰਗੀ ਤਰ੍ਹਾਂ ਰਲਾਉਣਾ ਆ ਸਵਾਰ ਕੇ, ਤੇ ਫਿਰ ਆਪਾਂ ਜਿਹੜਾ ਪਾਣੀ ਪਾ ਕੇ ਗੁੰਨਣਾ ਉਹਨੂੰ ਵੀ 10 ਕੁ ਮਿੰਟ ਆਟੇ ਨੂੰ ਚੰਗੀ ਤਰ੍ਹਾਂ ਗੁੰਨਣਾ ਆ। ਤੇ 4 ਪੀਸ ਇਹਦੇ ਮੈਂ ਕੀਤੇ ਆ, ਤੇ ਗੋਲ ਪੇੜੇ ਦੀ ਤਰ੍ਹਾਂ ਆਪਾਂ ਕਰਕੇ ਦਬਾ ਕੇ ਤੇ ਇਹਨੂੰ ਆਪਾਂ ਵੇਲ ਲੈਂਦੇ ਆ। ਤੇ ਦੇਖੋ ਜੀ ਸੌਖਾ ਹੀ ਆ ਤਰੀਕਾ, ਔਖਾ ਨਹੀਂ ਹੈਗਾ। ਤੇ ਇਹਦੇ ਵਿੱਚ ਆਪਾਂ ਜਿਹੜਾ ਤੇਲ ਪਾਇਆ ਮਾੜਾ ਜਿਹਾ, ਮੈਂ ਚਕਲੇ ਨੂੰ ਵੀ ਲਾ ਲਿਆ ਸੀ, ਵੇਲਣੇ ਨੂੰ ਵੀ ਮਾੜਾ ਜਿਹਾ ਹੱਥ ਲਾ ਲਿਆ ਸੀ ਮੈਂ। ਤੇ ਹੁਣ ਬਸ ਇਹਨੂੰ ਵੇਲ ਲੈਣਾ ਆਪਾਂ। ਜੇ ਤੁਸੀਂ ਮਟਰੀ ਕ੍ਰਿਸਪੀ ਬਣਾਉਣੀ ਆ, ਇਹਨੂੰ ਬਿਲਕੁਲ ਪਤਲੀ ਕਰੋ ਰੋਟੀ ਨੂੰ। ਜੇ ਤੁਸੀਂ ਥੋੜ੍ਹੀ ਜਿਹੀ ਮੋਟੀ ਬਣਾਉਣੀ ਆ ਤਾਂ ਥੋੜ੍ਹੀ ਜਿਹੀ ਇਹਨੂੰ ਮੋਟੀ ਰੱਖ ਲਓ। ਮੈਂ ਬਣਾਉਣੀ ਆ ਕ੍ਰਿਸਪੀ, ਬਿਲਕੁਲ ਕੁਰਕੁਰੀ ਜਿਹੜੀ ਮਟਰੀ ਬਣਾਉਣੀ ਆ, ਇਸ ਕਰਕੇ ਮੈਂ ਇਹਨੂੰ ਬਿਲਕੁਲ ਪਤਲੀ ਕਰੂੰਗੀ ਰੋਟੀ ਨੂੰ। ਤੇ ਜੇ ਤੁਸੀਂ ਥੋੜ੍ਹੀ ਜਿਹੀ ਮੋਟੀ ਬਣਾਉਣੀ ਆ ਤਾਂ ਫਿਰ ਤੁਸੀਂ ਇਹਨੂੰ ਥੋੜ੍ਹੀ ਜਿਹੀ ਮੋਟੀ ਰੱਖ ਲਓ ਤੇ ਥੋੜ੍ਹੀ ਜਿਹੀ ਪੋਲੀ ਬਣੂਗੀ ਇਹ। ਮੈਂ ਬਣਾਉਣੀ ਬਿਲਕੁਲ ਕੁਰਕੁਰੀ ਕ੍ਰਿਸਪੀ, ਐਨ ਪਤਲੀ ਕਰਤੀ ਰੋਟੀ ਮੈਂ। ਤੇ ਹੁਣ ਇਹਨੂੰ ਕੱਟਣਾ ਤੁਹਾਡੀ ਮਰਜ਼ੀ ਹੈ, ਜਿੱਦਾਂ ਦੀ ਕੱਟਣੀ ਚਾਹਨੇ ਉਦਾਂ ਦੀ ਕੱਟ ਲਓ। ਦੇਖੋ ਪੀਸ ਵੀ ਮੈਂ ਜਿਹੜੇ ਪਤਲੇ ਕਰਦੀ ਆ ਤੇ ਰੋਟੀ ਵੀ ਮੈਂ ਬਿਲਕੁਲ ਪਤਲੀ ਵੇਲੀ, ਕਿਉਂਕਿ ਮੈਂ ਬਿਲਕੁਲ ਕੁਰਕੁਰੀ ਜਿਹੀ ਮਟਰੀ ਬਣਾ ਕੇ ਤਿਆਰ ਕਰਨੀ ਆ।
ਤੇ ਜਿੱਦਾਂ ਦੀ ਕੋਈ ਪਸੰਦ ਕਰਦਾ ਆ, ਉਦਾਂ ਦੀ ਆਪਾਂ ਬਣਾ ਸਕਦੇ ਆ। ਤੇ ਮੈਂ ਬਣਾਉਣੀ ਆ ਕ੍ਰਿਸਪੀ ਜੇ, ਮੈਂ ਤਾਂ ਪਤਲੀ ਰੋਟੀ ਵੇਲੀ, ਛੋਟੇ ਪਤਲੇ ਪਤਲੇ ਮੈਂ ਇਹਦੇ ਪੀਸ ਕੱਟੇ ਆ। ਤੇ ਇਦਾਂ ਪਹਿਲਾਂ ਆਪਾਂ ਇੱਧਰ ਨੂੰ ਕੱਟ ਲੈਂਦੇ ਆ, ਫਿਰ ਆਪਾਂ ਹੁਣ ਦੂਜੇ ਪਾਸੇ ਨੂੰ ਕੱਟ। ਦੇਖੋ, ਮੈਂ ਅੱਧੇ ਕੱਟਦੀ ਨੇ ਦਿਖਾਈ ਆ, ਅੱਧੀ ਮੈਂ ਛੱਡਤੀ ਕਿਉਂਕਿ ਲੰਬੀ ਹੋ ਜਾਂਦੀ ਬਹੁਤ ਵੀਡੀਓ। ਤੇ ਹੁਣ ਤੁਸੀਂ ਜਿੱਦਾਂ ਦੇ ਇਹਨੂੰ ਕੱਟ ਦੇਣੇ ਚਾਹੁੰਦੇ, ਉਦਾਂ ਦੇ ਕੱਟ ਦੇ ਲਓ। ਮੈਂ ਤਾਂ ਸਿੱਧਾ ਹੀ ਇਹਨੂੰ ਇਦਾਂ ਜਿਹੜੇ ਆ ਛੋਟੇ ਛੋਟੇ ਪੀਸਾਂ ਦੇ ਵਿੱਚ ਇਹਨੂੰ ਮੈਂ ਕੱਟ ਲੈਣਾ। ਮੈਂ ਇਹਦੇ ਚਾਰ ਹਿੱਸੇ ਕਰ ਲਏ ਰੋਟੀ ਦੇ। ਤੇ ਹੁਣ ਇਹਨੂੰ ਜਿਹੜਾ ਆ ਤੇ ਚੱਕਣਾ ਵੀ ਬੜਾ ਆਸਾਨ ਆ, ਕੋਈ ਚੱਕਰ ਨਹੀਂ ਵੀ ਇਕੱਠੀ ਹੋ ਗਈ ਇਹ ਤੇ ਜੁੜ ਜਾਊਗੀ ਜਾਂ ਤੇਲ 'ਚ ਪਾਉਂਦੇ ਆ ਜੁੜ ਜਾਊਗੀ, ਕੋਈ ਚੱਕਰ ਨਹੀਂਗਾ। ਇਦਾਂ ਹੀ ਆਪਾਂ ਇਹਨੂੰ ਸਾਰੀ ਨੂੰ ਇਕੱਠੀ ਕਰਕੇ ਤੇ ਉਹ ਮੈਂ ਟਰੇ ਰੱਖੀ ਉਹ ਕੋਲ, ਉਹਦੇ ਵਿੱਚ ਆਪਾਂ ਸਾਰੀ ਨੂੰ ਇਹਨੂੰ ਚੱਕ ਕੇ ਤੇ ਪਾ ਦਿੰਨੇ ਆ। ਤੇ ਸਾਰੀ ਮਟਰੀ ਜਿਹੜੀ ਆਪਾਂ ਐਦਾਂ ਵੇਲ ਕੇ, ਜਿੱਦਾਂ ਦੀ ਵੀ ਸ਼ੇਪ ਤੁਸੀਂ ਦੇਣੀ ਆ, ਛੋਟੀ, ਬੜੀ, ਲੰਬੀ, ਉਦਾਂ ਦੀ ਸ਼ੇਪ ਤੁਸੀਂ ਦੇ ਲਓ। ਤੇ ਪਹਿਲਾਂ ਆਪਾਂ ਸਾਰੀ ਮਟਰੀ ਜਿਹੜੀ ਵੇਲ ਕੇ ਕੱਟ ਕੇ ਤਿਆਰ ਕਰਨੀ ਆ, ਉਹ ਤੋਂ ਬਾਅਦ ਹੀ ਇਹਨੂੰ ਆਪਾਂ ਤਲਾਂਗੇ। ਤੇ ਦੇਖੋ ਜੀ, ਆਪਾਂ ਇੱਕ ਵਾਰੀ ਜਿਹੜੀ ਆ ਤਿਆਰ ਕੀਤੀ, ਉਹਨੂੰ ਆਪਾਂ ਚੱਕ ਲਿਆ ਤੇ ਦੂਜੀ ਆਪਾਂ ਫਿਰ ਵੇਲ ਕੇ ਉਦਾਂ ਹੀ ਉਹੀ ਤਰੀਕਾ ਆ, ਤੇ ਬਸ ਕੱਟਣੀ ਥੋੜੀ ਜਿਹੀ ਆਪਾਂ ਅਲੱਗ ਵਾ ਇਹ, ਤੇ ਉਦਾਂ ਹੀ ਵੇਲ ਕੇ ਆਪਾਂ ਇਹਨੂੰ ਵੀ ਤਿਆਰ ਕਰ ਲੈਂਦੇ ਆ। ਸਾਰੀ ਮਟਰੀ ਨੂੰ ਆਪਾਂ ਪਹਿਲਾਂ ਤਿਆਰ ਕਰਨਾ ਆ ਤੇ ਫਿਰ ਇਹ ਆਪਾਂ ਤਲਣ ਵੱਲ ਨੂੰ ਹੋਣਾ। ਜੇ ਆਪਾਂ ਫਰਾਈ ਕਰਨ ਲੱਗ ਗਏ ਤੇ ਫਿਰ ਉਧਰ ਨੂੰ ਵੀ ਜਾਓ, ਉਧਰ ਨੂੰ ਵੀ ਜਾਓ, ਕਿਉਂਕਿ ਮੈਂ ਇਕੱਲੀ ਨੇ ਸਾਰਾ ਕੁਝ ਕਰਨਾ ਹੁੰਦਾ। ਇਸ ਕਰਕੇ ਮੈਂ ਮਟਰੀ ਪਹਿਲਾਂ ਸਾਰੀ ਤਿਆਰ ਕਰਕੇ ਰੱਖਣੀ ਆ, ਉਸ ਤੋਂ ਬਾਅਦ ਹੀ ਮੈਂ ਫਰਾਈ ਕਰਨਾ ਇਹਨੂੰ। ਠੀਕ ਆ ਜੀ, ਹੁਣ ਸਿੱਧੇ ਕੱਟ ਲਾ ਲਏ ਤੇ ਐਦਾਂ ਮੈਂ ਇਹਨੂੰ ਟੇਢੇ ਜਿਹਾ ਹੁਣ ਕੱਟ ਲਾ ਦੇਣੇ ਆ ਤੇ ਇਦਾਂ ਕੱਟ ਲੈਣੀ ਆ, ਛੋਟੇ ਪੀਸ ਇਹਦੇ ਬਣ ਜਾਣੇ ਆ। ਤੇ ਅਗਰ ਲੰਬੀ ਲੰਬੀ ਬਣਾਉਣੀ ਚਾਹੁੰਦੇ ਤੁਸੀਂ, ਲੰਬੀ ਕੱਟ ਲਓ। ਸਾਰੀ ਮਟਰੀ ਆਪਾਂ ਬਣਾ ਕੇ ਇਦਾਂ ਤਿਆਰ ਕਰ ਲਈਏ ਦੇਖੋ। ਤੇ ਤੇਲ ਜਿਹੜਾ ਆਪਾਂ ਗਰਮ ਰੱਖਿਆ ਆ, ਤੇਲ ਜਿਹੜਾ ਚੰਗਾ ਗਰਮ ਹੋਣਾ ਚਾਹੀਦਾ ਜਦੋਂ ਆਪਾਂ ਮਟਰੀ ਉਹ 'ਚ ਪਾਉਣੀ, ਕਿਉਂਕਿ ਠੰਡੀ ਹੁੰਦੀ। ਆਪਾਂ ਚੰਗੀ ਝਰਨੀ ਭਰ ਕੇ ਜਿਹੜੀ ਆ ਪਾ ਦਿੰਨੇ। ਮੈਂ ਚੌੜੇ ਥੱਲੇ ਵਾਲਾ ਜਿਹੜਾ ਭਾਂਡਾ ਉਹੀ ਰੱਖਿਆ ਆ, ਤਾਂ ਕਿ ਇਹਦੇ ਵਿੱਚ ਮਟਰੀ ਜਿਹੜੀ ਐਨ ਕੱਲੀ ਕੱਲੀ ਹੋ ਜਵੇ, ਤੇ ਛੋਟੇ ਤਲੇ ਵਾਲੀ ਕੜਾਹੀ ਨਹੀਂ ਮੈਂ ਰੱਖੀ ਹੈਗੀ। ਤੇ ਲਓ ਜੀ, ਦੇਖੋ, ਆਪਣੇ ਆਪ ਇਹਨੇ ਸਾਰੀ ਨੇ ਕੱਲੀ ਕੱਲੀ ਹੋ ਜਾਣਾ ਆ। ਤੇ ਹੁਣ ਤੁਸੀਂ ਸੇਕ ਨੂੰ ਘੱਟ ਕਰਕੇ ਸਾਰੀ ਨੂੰ ਐਦਾਂ ਫਰਾਈ ਕਰ ਲੈਣਾ, ਜਾਂ ਗੋਲਡਨ ਜਿਹੀ ਹੋ ਗਈ, ਇਹਨੂੰ ਆਪਾਂ ਕੱਢ ਲੈਣਾ ਆ। ਤੇ ਮਟਰੀ ਆਪਣੀ ਘਰੇ ਸਾਫ ਸੁਥਰਾ ਤੇਲ ਆ, ਸਾਫ ਸੁਥਰਾ ਮੈਦਾ ਆ, ਤੇ ਸੌਖੇ ਜਿਹੇ ਤਰੀਕੇ ਨਾਲ ਸਸਤੀ ਵੀ ਪੈਂਦੀ ਆ ਤੇ ਸਾਫ ਸੁਥਰੀ ਵੀ ਹੁੰਦੀ ਆ। ਤੇ ਦੇਖੋ, ਮਟਰੀ ਆਪਣੀ ਤਿਆਰ ਹੋ ਗਈ ਆ ਤੇ ਇਹਨੂੰ ਆਪਾਂ ਕੱਢ ਲੈਂਦੇ ਆ। ਹੁਣ ਬਾਕੀ ਜਿਹੜੀ ਰਹਿੰਦੀ ਉਹਨੂੰ ਵੀ ਇਦਾਂ ਹੀ ਬਣਾ ਲੈਂਦੇ ਆ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਮੇਰੀ ਰਿਕੁਐਸਟ ਆ ਵਾਰ-ਵਾਰ ਵੀ ਇਹਨੂੰ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ, ਸਪੋਰਟ ਕਰੋ ਮੇਰੇ ਚੈਨਲ ਨੂੰ, ਸਬਸਕ੍ਰਾਈਬ ਕਰਨ ਨੂੰ। ਮੇਰੇ ਵੀਵਰ ਜਿਹੜੇ ਜੁੜਦੇ ਆ ਤੇ ਤੁਹਾਡੀ ਸਪੋਰਟ ਦੇ ਨਾਲ ਹੀ ਚੈਨਲ ਨੇ ਅੱਗੇ ਜਾਣਾ, ਸਾਡਾ ਹੌਸਲਾ ਵੱਧਦਾ ਆ। ਤੇ ਦੇਖੋ ਜੀ, ਪਹਿਲਾ ਬੈਚ ਬਣਾ ਕੇ ਆਪਾਂ ਜਿਹੜਾ ਕੱਢ ਲਿਆ ਆ, ਦੂਜੀ ਵਾਰੀ ਫੇਰ ਆਪਾਂ ਦੇਖੋ, ਮੈਂ ਵੀਡੀਓ ਛੋਟੀ ਰੱਖਣ ਕਰਕੇ ਜਿਹੜੀ ਵਿੱਚ ਵਿੱਚ ਵੀਡੀਓ ਨੂੰ ਤੇਜ਼ ਕਰ ਦਿੰਦੀ ਹੁੰਨੀ ਆ। ਤੇ ਐਦਾਂ ਹੀ ਆਪਾਂ ਸਾਰੀ ਮਟਰੀ ਜਿਹੜੀ ਬਣਾ ਕੇ ਤਿਆਰ ਕਰ ਲੈਣੀ ਆ। ਠੀਕ ਆ ਜੀ, ਸਾਰੀ ਬਣਾ ਕੇ ਆਪਾਂ ਤੁਹਾਨੂੰ ਦਿਖਾਲਦੇ ਆ। ਤੇ ਮਟਰੀ ਆਪਣੀ ਜਿਹੜੀ ਤਿਆਰ ਹੋ ਗਈ ਆ, ਇਹਨੂੰ ਵੀ ਆਪਾਂ ਕੱਢਣ ਲੱਗੇ ਆ।
ਬਸ ਉਹੀ ਪ੍ਰੋਸੈਸ ਵਾ। ਲਓ ਜੀ, ਸਾਰੀ ਮਟਰੀ ਆਪਣੀ ਤਿਆਰ ਆ। ਤਿਆਰ ਕਰਕੇ ਤੇ ਮੈਂ ਤੁਹਾਨੂੰ ਦਿਖਾਲਦੀ। ਅਗਰ ਤੁਹਾਨੂੰ ਉੱਪਰ ਇਹਦੇ ਤੁਸੀਂ ਦੁਬਾਰਾ ਬਾਅਦ ਚ ਕਾਲੀ ਮਿਰਚ ਜਾਂ ਨਮਕ ਹੋਰ ਪਾਉਣਾ ਤਾਂ ਪਾ ਸਕਦੇ, ਪਰ ਮੈਂ ਤਾਂ ਵਿੱਚੇ ਪਾ ਲਿਆ ਸੀ। ਲਾਸਟ ਵਾਰੀ ਦੀ ਵੀ ਆਪਾਂ ਕੱਢ ਲਈ ਆ। ਮਟਰੀ ਤਿਆਰ ਆ, ਬਣਾਓ ਤੇ ਖਾਓ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ। ਦੇਖੋ ਗਰਮ ਗਰਮ, ਪਰ ਇਹਨੂੰ ਜਦੋਂ ਵੀ ਸਟੋਰ ਕਰਨਾ ਠੰਡੀ ਕਰਕੇ ਕਰਨਾ ਆ, ਗਰਮ ਨਹੀਂ ਕਰਨੀ, ਠੰਡੀ ਕਰਕੇ ਸਟੋਰ ਕਰਨੀ। 2-3 ਮਹੀਨੇ ਰੱਖ ਸਕਦੇ ਆ। ਕੁਰਕੁਰੀ ਮਟਰੀ ਬਣ ਕੇ ਤਿਆਰ ਵਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ, ਨੇੜਿਓਂ ਕਰਕੇ ਦਿਖਾਤੀ ਮੈਂ ਤੁਹਾਨੂੰ ਕਿੰਨੀ ਵਧੀਆ ਮਟਰੀ ਬਣੀ ਆਪਣੀ।